ਚੋਕ ਵਿੱਚ ਆ ਪਪਰਾ ਨਵੇਂ ਪੋਸਟਰ ਤੇ ਆਏ ਅੱਜ ਪਿੰਡ ਆਪਣੇ ਇਲਾਕੇ ਦੇ ਮੋਹਤਵਾਰ ਵਿਅਕਤੀਆਂ ਨਾਲ ਇਕੱਠ ਕਰਕੇ ਮੀਟਿੰਗ ਕੀਤੀ ਗਈ ਹੈ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਗਲਤ ਅੰਸਰ ਦਾ ਕੋਈ ਨਸ਼ਾ ਵੇਚਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਧੋਲੜਬਾਜ਼ੀ ਕਰਦਾ ਤਾਂ ਉਹਦੇ ਸਾਮ ਦੇ ਸਾਡੇ ਨਾਲ ਰਾਪਰਤਾ ਗਿਆ ਦਿੱਤਾ ਜਾਵੇ ਤਾਂ ਕਿ ਨਸ਼ੇ ਦੇ ਜਾ ਗਲਤ ਅੰਸ਼ਾ ਦੇ ਖਿਲਾਫ ਹੱਥ ਪਾਈ ਜਾਂਦੀ। ਸਰ ਛੋਟੇ ਬੱਚਿਆਂ ਨੂੰ ਕੀ ਹਦਾਇਤ ਕਰਦੇ ਆ ਜਿਹੜੇ ਵਹੀਕਲ ਚਲਾਉਂਦੇ ਆ। ਛੋਟੇ ਬੱਚਿਆਂ ਨੂੰ ਹਦਾਇਤ ਕਰਦੇ ਉਹਨਾਂ ਦੇ ਪੇਰੈਂਟਸ ਨੂੰ ਹਦਾਇਤ ਕਰਦੇ ਖਾਸ ਕਰਕੇ ਕਦੀ ਵੀ ਆਪਣੇ ਛੋਟੇ ਬੱਚੇ ਨੂੰ 18 ਸਾਲ ਤੋਂ ਘੱਟ ਕੋਈ ਵਾਇਕਲ ਨਾ ਚਲਾਉਣ ਦਿਓ। ਉਹਨਾਂ ਜਿੰਨਾ ਚਿਰ ਬੱਚਾ ਦਾ ਲਾਇਸੈਂਸ ਨਹੀਂ ਬਣਦਾ ਉਹਨਾਂ ਚਿਰ ਬੱਚੇ ਦੇ ਪੇਰੈਂਟਸ ਤੇ ਪ੍ਰੋਬਲਮ ਆ ਗਈ ਉਹਦੇ ਤੇ ਪਰਚਾ ਦਾ ਹੋਵੇਗਾ। ਇਸ ਕਰਕੇ ਬੱਚੇ ਨੂੰ ਕੋਈ ਵਾਇਕਲ ਚਲਾਉਣ ਨੂੰ ਨਾ ਦਿੱਤੀ ਜਾਵੇ। ਔਰ ਸਿਆਣੇ ਵੀ ਜਿਹੜੇ ਬੰਦੇ ਆ ਨੰਗੇ ਸਰ ਬਾਈਕ ਚਲਾਉਂਦੇ ਆ ਉਹ ਜਦੋਂ ਐਕਸੀਡੈਂਟ ਦੇ ਦੌਰਾਨ ਕੋਈ ਵੀ ਕਿਸੇ ਤਰ੍ਹਾਂ ਦੀ ਇੰਜਰੀ ਆ ਸਕਦੀ ਹੈ ਇਸ ਕਰਕੇ ਹੈਲਮਟ ਲੈਣਾ ਵੀ ਬਹੁਤ ਜ਼ਰੂਰੀ ਆ ਜਿਸ ਸੰਬੰਧੀ ਸਾਰੇ ਮੋਹਦਵਾਰ ਬੰਦੇ ਬੇਕਤੀਆਂ ਨਾਲ ਡਿਸਕਸ ਕੀਤੀ ਆ ਪਰ ਇਹਦੇ ਵਿੱਚ ਬਜ਼ਾਰਾ ਦੇ ਵਿੱਚ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਆ ਦੁਕਾਨਦਾਰਾਂ ਦੇ ਸਮਾਨ ਜਿਹੜਾ ਬਹੁਤ ਬਾਹਰ ਰੱਖਿਆ ਹੁੰਦਾ ਹਾਂ ਇਹ ਦੁਕਾਨਦਾਰਾਂ ਨਾਲ ਵੀ ਇੱਕ ਦੋ ਦਿਨ ਵਿੱਚ ਮੀਟਿੰਗ ਕਰਦੇ ਕਰਨ ਰੱਖ ਰਹੇ ਆ ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਊਗੀ ਤੇ ਉਹਨਾਂ ਨੂੰ ਸਮਾਨ ਆਪਣੇ ਦੁਕਾਨ ਦੇ ਅੰਦਰ ਰੱਖਣ ਲਈ ਕਿਹਾ ਸੀ ਬੀ ਦੱਸੋ ਨਫਰੀ ਚੌਂਕੀ ਦੇ ਵਾਕੇ ਘਟ ਕਿ ਵੈਸੇ ਸੁਣਨ ਨੂੰ ਆਇਆ ਜੀ ਮੁੱਦਾ ਵੀ ਬਣਦਾ ਜੀ ਨਹੀਂ ਨਫਰੀ ਦੀ ਕਮੀ ਤਾਂ ਹਰ ਜਗ੍ਹਾ ਹੀ ਹੈ ਥਾਣਿਆਂ ਦੇ ਵਿੱਚ ਵੀ ਚੌਂਕੀਆਂ ਦੇ ਵਿੱਚ ਵੀ ਨਫਰੀ ਥੋੜੀ ਜ਼ਿਆਦਾ ਹੋਵੇ ਤੇ ਫਿਰ ਮਲਾਜਮ ਕੰਟਰੋਲ ਉਕਾਸ਼ਤ ਕਰਨ ਤੇ ਥੋੜਾ ਟ੍ਰੈਫਿਕ ਦੇ ਵੀ ਕੰਟਰੋਲ ਹੋ ਸਕਦਾ ਤੇ ਦੁਕਾਨਦਾਰ ਨੂੰ ਵੀ ਰੋਕਿਆ ਜਾ ਸਕਦਾ ਕਿ ਉਹਨਾਂ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਆਂ ਦੇਖੋ ਜੇ ਪਟਾਕੇ ਵਜਾਉਂਦੇ ਸੇ ਅਗਰ ਸਾਡੇ ਵਸ ਨਾਕੇ ਦੌਰਾਨ ਜਾਂ ਕਿਸੇ ਤਰ੍ਹਾਂ ਸਾਡੇ ਹੱਥ ਆਉਂਦੇ ਤੇ ਉਹਨਾਂ ਦੇ ਮੋਟਰਸਲ ਬੰਡ ਕੀਤੇ ਜਾਣਗੇ। ਖੁਦਾਇਤਾ ਵੀ ਇਹ ਦੇ ਨਾਲ ਸਿਆਣੇ ਬਜ਼ੁਰਗਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਦੇ ਅਟੈਕ ਤੱਕ ਆ ਸਕਦਾ। ਇਸ ਕਰਕੇ ਬਟਾਕੇ ਵਜਾਉਣੇ ਤਾਂ ਬਹੁਤ ਜ਼ਿਆਦਾ ਗਲਤ ਹੈ।